ਅਸੀਂ ਝਾੜੂ ਖੜਾ ਕਰਕੇ ਕਲੇ ਪਾ ਲਈ, ਇਹਨੂੰ ਠਾਂ ਲੰਮੇ ਪਾਉਣਾ ਪੈਣਾ ਸਾਨੂੰ ਸਾਰਿਆਂ ਨੂੰ ਰਲ ਕੇ।
ਪਿੰਡ ਦੇ ਵਿੱਚ ਬਿਲਕੁਲ ਇਹਨਾਂ ਦਾ ਬਾਈਕਾਟ ਕਰਾਂਗੇ। ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਿਆਂਗੇ ਕਿ ਕਿੱਦਾਂ ਜੱਟਾਂ ਦੇ ਨਾਲ ਫਾਹ ਲਈ।
ਇੱਕ ਵੀ ਕਿਸਾਨ ਇਹਨਾਂ ਦੇ ਹੱਕ 'ਚ ਨਹੀਂ ਹੈਗਾ। ਤੇ ਆ ਕਿੰਦੋ ਦੀ ਬਣੀ ਆ, ਪੰਦਰਾਂ ਤੋਂ ਸੋਲਾਂ ਸਾਲ ਹੋ ਚੱਲੇ ਆ ਕਲੋਨੀ ਬਣੀ ਨੂੰ, ਹਲੇ ਤੱਕ ਨਹੀਂ ਡਿਵੈਲਪ ਹੋਈ ਤੇ ਗਾਂਹ ਕਿਸ ਤਰ੍ਹਾਂ ਕਰ ਦੇਣ।
ਸਾਰੇ ਆਪਣੇ ਜਿੰਨੀ ਜ਼ਮੀਨ ਦੇ ਨੰਬਰ ਆ ਨਾ, ਅਸੀਂ ਆਪਣੀ ਪੂਰੀ ਵਿਰੋਧਤਾ ਕਰਕੇ ਲਿਖਤੀ ਰੂਪ ਦੇ ਵਿੱਚ ਅੰਦਰ ਦੇ ਆਏ ਆ। ਨਾਲ ਅਸੀਂ ਸਟੈਂਪ ਲੈ ਕੇ ਇਹਨਾਂ ਤੋਂ ਪ੍ਰੂਫ ਲਿਆ ਵੀ ਅਸੀਂ ਤੁਹਾਨੂੰ ਇਤਰਾਜ਼ ਦਿੱਤਾ ਵਾ।
ਜੇ ਮੁੱਖ ਮੰਤਰੀ ਪੰਜਾਬ ਦੇ ਹੁੰਦੇ ਤੇ ਇਹਨਾਂ ਲੋਕਾਂ ਦਾ ਦਰਦ ਸਮਝਦੇ ਵੀ ਸ਼ਹਿ ਜਿੰਨੀ ਸ਼ਹਿਰ ਦੀ ਜਿੰਨੀ ਉਪਜਾਊ ਜ਼ਮੀਨ ਹੈ ਪੰਜਾਬ ਦੀ, ਉਹ ਸਾਰੀ ਦੀ ਸਾਰੀ ਦਾ ਨੋਟੀਫਿਕੇਸ਼ਨ ਇਹਨਾਂ ਜਾਰੀ ਕਰ ਦਿੱਤਾ ਹੈ।
ਕਰਜ਼ੇ ਦੀ ਮਾਰ, ਕਦੇ ਮੌਸਮ ਦੇ ਨਾਲ ਹੋਈ ਤਬਾਹੀ, ਪਹਿਲਾਂ ਤੋਂ ਹੀ ਅਨੇਕਾਂ ਪਰੇਸ਼ਾਨੀਆਂ ਝੱਲ ਰਹੇ ਦੇਸ਼ ਦੇ ਅੰਨਦਾਤਾ ਦੇ ਮੱਥੇ ਤੇ ਲੈਂਡ ਪੂਲਿੰਗ ਸਕੀਮ ਦੇ ਨਾਲ ਚਿੰਤਾ ਦੀ ਲਕੀਰਾਂ ਹੋਰ ਡੂੰਘੀਆਂ ਹੋ ਚੁੱਕੀਆਂ। ਸੂਬੇ ਭਰ ਦੇ ਵਿੱਚ ਇਸ ਜ਼ਮੀਨ ਹਥਿਆਉਣ ਵਾਲੀ ਸਕੀਮ ਦਾ ਲਗਾਤਾਰ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਅਸੀਂ ਵੱਖ-ਵੱਖ ਪਿੰਡਾਂ ਦੀ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਮੂਹਕ ਰੂਪ ਦੇ ਵਿੱਚ ਪੰਚਾਇਤਾਂ ਵੱਲੋਂ ਲਿਖਤੀ ਰੂਪ 'ਚ ਮਤੇ ਪਾਏ ਗਏ ਹੈ, ਇਤਰਾਜ਼ ਦਰਜ ਕਰਾਏ ਗਏ ਹੈ। ਤਾਂ ਹੁਣ ਤਸਵੀਰ ਸਾਂਝੀ ਕਰ ਰਹੇ ਹਾਂ Amritsar ਸਥਿਤ PudaBhawan ਦੇ ਜੋ ਪੁੱਡਾ ਦਾ ਆਫਿਸ ਹੈ ਉਸ ਦੇ ਬਾਹਰ ਦੀ, ਜਿੱਥੇ ਅੱਜ ਵੀ ਵੱਖ-ਵੱਖ ਪੰਚਾਇਤਾਂ ਵੱਲੋਂ ਇੱਥੇ ਪਹੁੰਚ ਕੇ ਆਪਣੇ ਇਤਰਾਜ਼ ਦਰਜ ਕਰਾਏ ਗਏ, ਸਕੀਮ ਦਾ ਵਿਰੋਧ ਕੀਤਾ ਗਿਆ, ਸਕੀਮ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਕਿਹੜੇ-ਕਿਹੜੇ ਪਿੰਡਾਂ ਦੀ ਪੰਚਾਇਤਾਂ ਇੱਥੇ ਪਹੁੰਚੀਆਂ ਨੇ ਔਰ ਕੀ ਮੰਗ ਕੀਤੀ ਗਈ ਹੈ? ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ
ਇਹ ਮੇਰਾ ਨਾਮ ਪਿੰਡ ਬਸੰਤ ਸਿੰਘ, ਪਿੰਡ ਤੋਲਾ ਨੰਗਲ।
ਜੀ।
ਅਤੇ ਅਸੀਂ ਅੱਜ ਵੱਖ-ਵੱਖ ਪਿੰਡਾਂ ਤੋਂ ਜਿਹੜੀ ਇਹ ਸਰਕਾਰ ਨੇ ਜ਼ਮੀਨ ਐਕਵਾਇਰ ਕੀਤੀ ਹੈ PudaBhawan ਦੇ ਵਿੱਚ, ਪੰਚਾਇਤਾਂ ਸਾਰੀਆਂ ਪਿੰਡਾਂ ਦੇ ਸਾਰੇ ਇਕੱਠੇ ਹੋ ਕੇ ਅਸੀਂ ਇਤਰਾਜ਼ਯੋਗ ਕਾਗਜ਼ ਜਮ੍ਹਾਂ ਕਰਾਉਣ ਆਏ ਆਪਣੇ, ਜਿਨ੍ਹਾਂ ਵਿੱਚ ਪਿੰਡ ਨੇ ਤੋਲਾ ਨੰਗਲ, ਝੰਜੋਟੀ, ਬਲੱਗਣ, ਚੈਨਪੁਰ, ਰਾਜਾ ਸਾਂਸੀ, ਰਾਣੇਵਾਲੀ, ਲਦੇ, ਅਦਲੀਵਾਲ, ਕੋਟਲਾ, ਬਲ ਤੇ ਹਰਸ਼ਾ ਛੀਨਾ। ਇਹ ਅਸੀਂ ਸਰਕਾਰਾਂ ਦੇ ਵਿਰੁੱਧ ਅੱਜ ਆਪਣੇ ਕਾਗਜ਼ ਜਮ੍ਹਾਂ ਕਰਾਏ ਨੇ ਇਤਰਾਜ਼ਯੋਗ ਕਿ ਅਸੀਂ ਕੋਈ ਵੀ ਪੰਚਾਇਤਾਂ ਵਾਲਾ, ਕੋਈ ਪਿੰਡਾਂ ਵਾਲਾ ਨਹੀਂ ਚਾਹੁੰਦਾ ਕਿ ਸਾਡੀ ਜ਼ਮੀਨ ਜਿਹੜੀ ਆ ਜਾਵੇ। ਅਸੀਂ ਹਰ ਇੱਕ ਵਕਤ ਇਹਦਾ ਵਿਰੋਧ ਕਰਦੇ ਹਾਂ। ਇਹ ਤੇ ਇਹਨਾਂ ਨੂੰ ਯਾਨੀ ਕਿ ਅੱਜ ਵੇਖ ਲਓ, ਆ ਪੁੱਡਾ ਵਾਲੀ ਜ਼ਮੀਨ ਸਾਰੀ ਖਾਲੀ ਪਈ ਹੈ, ਇਹ ਨਹੀਂ ਅਜੇ ਡਿਵੈਲਪਮੈਂਟ ਇਹਨਾਂ ਕੋਲ ਹੋ ਰਹੀ ਤੇ ਅੱਗੇ ਕਹਿਣਗੇ ਤੁਹਾਡੀਆਂ ਕਰਨਗੇ। ਅੜਤਾਲੀ ਸੌ ਚਾਲੀ ਗਜ ਹੈ ਯਾਨੀ ਕਿ ਲੈ ਕੇ ਤੇ ਸਾਰਾ ਸਾਨੂੰ ਬਾਰਾਂ ਗਜ ਸਾਰਾ ਦੇਣ ਡਏ ਨੇ, ਹਜ਼ਾਰ ਗਜ ਤੇ ਦੋ ਦੂਜਾ ਦੋ ਸੌ ਕਮਰਸ਼ੀਅਲ, ਬਾਰਾਂ ਗਜ ਸਾਰੀ ਸਾਡੀ ਜ਼ਮੀਨ, ਹਾਂ ਬਾਰਾਂ ਦੇ ਰਹੇ ਨੇ। ਕਿੰਨਾ ਸਾਨੂੰ ਕਿਸਾਨਾਂ ਨੂੰ ਘਾਟਾ ਪਾ ਰਹੇ ਨੇ। ਅਸੀਂ ਇਹਨਾਂ ਦੇ ਹਰ ਵਕਤ ਇਹਨਾਂ ਦਾ ਵਿਰੋਧ ਕਰਦੇ ਹਾਂ।
ਜਿਹੜੀ ਅਸੀਂ ਪੰਚਾਇਤਾਂ ਦੇ ਨਾਂ ਗਿਣਾਏ, ਇਹਨਾਂ ਚੋਂ ਕਿਸੇ ਨੇ ਸਹਿਮਤੀ ਵੀ ਪ੍ਰਗਟਾਈ ਹੈ?
ਕਿਸੇ ਨੇ ਸਹਿਮਤੀ ਨਹੀਂ ਜਤਾਈ ਜੀ ਅੱਜ ਤੱਕ ਕੋਈ ਵੀ। ਪਿੰਡਾਂ ਦੇ ਵਿੱਚ ਤੇ ਇਹਨਾਂ ਦੇ ਬੋਰਡ ਲੱਗ ਚੁੱਕੇ ਨੇ। ਇਹ ਤੇ ਕੀ ਆਂਦੇ ਨੇ ਨਾ ਕਿ ਇੱਕ ਕਹਾਵਤ ਹੀ ਪੁਰਾਣੀਆਂ ਬੀਬੀਆਂ ਦੀਆਂ ਨੇ ਵੀ ਝਾੜੂ ਖੜਾ ਨਾ ਕਰੋ ਕਲੇ ਪਾਲਾਂਗੇ। ਅਸੀਂ ਝਾੜੂ ਖੜਾ ਕਰਕੇ ਕਲੇ ਪਾ ਲਈ, ਇਹਨੂੰ ਠਾਂ ਲੰਮੇ ਪਾਉਣਾ ਪੈਣਾ ਸਾਨੂੰ ਸਾਰਿਆਂ ਨੂੰ ਰਲ ਕੇ। ਅਸੀਂ ਪੂਰੀ ਜ਼ੋਰ ਇਹਦਾ ਵਿਰੋਧ ਕਰਦੇ ਹਾਂ ਸਾਰੇ ਨਗਰ ਵਾਸੀ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ। ਅਸੀਂ ਪਿੰਡਾਂ ਵਿੱਚ ਬੋਰਡ ਵੀ ਲਾਏ ਨੇ। ਜਿੰਨਾ ਚਿਰ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਨਹੀਂ ਕਰਦੇ, ਇਹਦੇ ਵਿੱਚ ਮਜ਼ਦੂਰ ਕਿਸਾਨ ਸਾਰੇ ਮਰ ਰਹੇ ਨੇ ਜੀ। ਇਹ ਬੜਾ ਵੱਡਾ ਨੁਕਸਾਨ ਸਰਕਾਰ ਨੇ ਕੀਤਾ, ਭਗਵੰਤ ਮਾਨ ਨੇ। ਇੰਨੇ ਵੇਖੋ ਇੱਕ ਉਹ ਜੰਗ ਛੇੜੀ ਹੈ ਇੰਨੇ ਕਿਸਾਨ ਜਿਸ ਤਰ੍ਹਾਂ ਇੱਕ ਅੱਡੋ ਅੱਡ ਥੋੜਾ ਜਿਹਾ ਜਿਸ ਤਰ੍ਹਾਂ ਸਾਰੇ ਕਹਿੰਦੇ ਸੀ ਚੱਲ ਰਿਹਾ ਸੀ ਦਿੱਲੀ ਮੋਰਚੇ ਨੂੰ ਖਤਮ ਕਰਕੇ, ਅੱਜ ਸਾਰੇ ਕਿਸਾਨ ਇਕੱਠੇ ਹੋ ਗਏ। ਇੰਨੇ ਸਾਰੇ ਜਥੇਬੰਦੀਆਂ ਨੂੰ ਇਕੱਠੇ ਕਰਨ ਦਾ ਰੋਲ ਨਿਭਾਤਾ ਕਿ ਤੁਸੀਂ ਇਕੱਠੇ ਚੱਲੋ। ਆ ਜਿਹੜੀ ਨੇ ਜੰਗ ਛੇੜਤੀ, ਅੱਜ ਜਥੇਬੰਦੀਆਂ ਸਾਰੇ ਕਿਸਾਨ ਲੋਕ ਇਕੱਠੇ ਹੋ ਗਏ ਨੇ।
ਦੇਖਿਆ ਪਿੰਡਾਂ 'ਚ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਦਾ ਇਕਜੁੱਟ ਹੋ ਕੇ ਵਿਰੋਧ ਕੀਤਾ।
ਹਾਂ ਹਾਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਤੁਸੀਂ ਵੇਖਦੇ ਜੇ ਜਾਂਦੇ ਜੇ, ਮੀਡੀਆ ਬਹੁਤ ਗੱਲ ਅੱਗੇ ਕਰਦਾ ਏ, ਪਰ ਸਾਰੇ ਪਿੰਡਾਂ ਦੇ ਸਾਰੇ ਹੀ ਵਿਰੋਧ ਦੇ ਵਿੱਚ ਨੇ। ਸਾਰੇ ਸਰਪੰਚ, ਪੰਚ, ਜਿੰਨੀਆਂ ਪੰਚਾਇਤਾਂ ਬਣੀਆਂ ਨੇ, ਕੋਈ ਵੀ ਪਿੰਡਾਂ ਦੇ ਵਿੱਚ ਨਹੀਂ ਹਾਲੇ ਤੱਕ ਅਸੀਂ ਕੋਈ ਐਸਾ ਕੋਈ ਕਿ।
ਇਸ ਵਿਰੋਧ ਦਾ ਲੱਗਦਾ ਕਿ ਦੋ ਹਜ਼ਾਰ ਸਤਾਈ 'ਚ ਚੰਗਾ ਖਮਿਆਜ਼ਾ ਭੁਗਤਣਾ ਪੈਣਾ aam aadmi party.
ਉਹ ਤੇ ਵੇਖੋ ਜੀ ਭੁਗਤਣਾ ਹੀ ਪੈਣਾ ਵਾ, ਭੁਗਤਣ ਵੀ ਦਏ ਆ। ਤੇ ਮੇਨ ਗੱਲ ਆ ਵੀ ਕੱਲਾ ਕੱਲਾ ਕਿਸਾਨ ਵਿਰੋਧ ਕਰਦਾ ਪਿਆ, ਕੱਲਾ ਕੱਲਾ ਆਣ ਕੇ ਪੁੱਡਾ ਦਫ਼ਤਰ ਵਿੱਚ ਆਪਣਾ ਇਤਰਾਜ਼ ਦਰਜ ਕਰਵਾਉਂਦਾ ਪਿਆ ਵਾ। ਕੋਈ ਕਿਸਾਨ ਇਹੋ ਜਿਹਾ ਨਹੀਂ ਜਿਨ੍ਹਾਂ ਦੇ ਇਹਨਾਂ ਦੇ ਹੱਕ 'ਚ ਹੈਗਾ। ਪਤਾ ਨਹੀਂ ਮੀਡੀਆ ਕੀ ਕਹੀ ਜਾਂਦਾ ਵੀ ਹਾਂ ਇਹਨਾਂ ਦੇ ਇੰਨੇ ਕਿਸਾਨ ਹੱਕ 'ਚ ਹੋ ਗਏ, ਆ ਹੋ ਗਏ। ਸਾਡੇ ਸਾਹਮਣੇ ਸਾਡੇ ਲਈ ਜਿਹੜੇ ਪਿੰਡਾਂ ਦੇ ਨਾਂ ਗਿਣਾਏ ਆ, ਇੱਕ ਵੀ ਕਿਸਾਨ ਇਹਨਾਂ ਦੇ ਹੱਕ 'ਚ ਨਹੀਂ ਹੈਗਾ। ਤੇ ਆ ਕਿੰਦੋ ਦੀ ਬਣੀ ਆ, ਪੰਦਰਾਂ ਤੋਂ ਸੋਲਾਂ ਸਾਲ ਹੋ ਚੱਲੇ ਆ ਕਲੋਨੀ ਬਣੀ ਨੂੰ, ਹਲੇ ਤੱਕ ਨਹੀਂ ਡਿਵੈਲਪ ਹੋਈ ਤੇ ਗਾਂਹ ਕਿਸ ਤਰ੍ਹਾਂ ਕਰ ਦੇਣ?
ਇੱਕ ਇੱਕ ਤਸਵੀਰ ਅਸੀਂ ਇਹ ਕਲੋਨੀ ਦੀ ਵੀ ਸਾਂਝੀ ਕਰਾਂਗੇ ਜਿੱਥੇ ਗਿਣੇ ਚੁਣੇ ਘਰ ਬਣੇ ਆ। ਆ ਸੱਜੇ ਹੱਥ ਪੂਰੇ ਇੱਕ ਲੇਨ ਦੇ ਵਿੱਚ ਇੱਕ ਵੀ ਘਰ ਬਣਿਆ ਹੋਇਆ ਨਜ਼ਰ ਨਹੀਂ ਆ ਰਿਹਾ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਸੱਜੇ ਹੱਥ ਜਿਹੜਾ ਪੂਰਾ ਇੱਕ ਬਲਾਕ ਖਾਲੀ ਪਿਆ ਹੈ, ਜਿਹਦੇ ਸਿੰਗਲ ਪਲਾਟ ਦੇ ਵਿੱਚ ਕੰਸਟਰਕਸ਼ਨ ਨਹੀਂ। ਤੇ ਇਹ ਵੀ ਜਗ੍ਹਾ ਜਿਹੜੀ ਹੈ ਪੁੱਡਾ ਵੱਲੋਂ ਡਿਵੈਲਪ ਕਰਨ ਦਾ ਦਾਅਵਾ ਕੀਤਾ ਗਿਆ ਸੀ ਨਾ,
ਕਿਉਂਕਿ ਪੁੱਡਾ ਵੱਲੋਂ ਕੇਅਰ ਡਿਵੈਲਪ ਕਰਨ ਦਾ ਦਾਅਵਾ ਤੇ ਕੀਤਾ ਗਿਆ ਸੀ ਅੱਜ ਤੋਂ ਅਠਾਰਾਂ ਸਾਲ ਅਠਾਰਾਂ ਸਾਲ ਹੋ ਚੱਲੇ ਆ, ਅਠਾਰਾਂ ਸਾਲ ਚੱਲੇ ਕੁਝ ਗਿਣੇ ਚੁਣੇ ਪਲਾਟ ਵਿਕਦੇ, ਹਰ ਸਾਲ ਇਹ ਬੋਲੀ ਤੇ ਨਿਕਲਦੇ ਆ, ਕੁਛ ਇਹ ਬੋਲੀ ਤੋਂ ਵੈਸੇ ਹੀ ਖਾਲੀ ਰਹਿ ਜਾਂਦੇ ਆ। ਤੇ ਫਿਰ ਵੀ ਇਹ ਪੁੱਡਾ ਦੀ ਕਲੋਨੀ ਜਿੱਥੇ ਪੁੱਡਾ ਨੇ ਆਪਣਾ ਆਫਿਸ ਬਣਾਇਆ, ਇਹ ਨਹੀਂ ਡਿਵੈਲਪ ਹੋਇਆ ਤੇ ਇਹ ਕਿੱਥੋਂ ਆ ਕਰ ਦੇਣਗੇ ਇੰਨੇ ਪੈਂਹਠ ਹਜ਼ਾਰ ਏਕੜ ਦੀ ਉੱਥੇ ਨਹੀਂ ਹਲੇ ਤੱਕ ਇਹਨਾਂ ਕੋਲ ਡਿਵੈਲਪ ਹੋਇਆ ਤੇ ਕਿਵੇਂ ਕਰ ਦੇਣਗੇ?
ਦੀਵੇ ਬੱਲੇ ਹੀ ਹੈਗਾ, ਯਾਨੀ ਕਿ ਜਿੱਥੇ ਆਪਣਾ ਦਫ਼ਤਰ ਹੈ।
ਜਿਵੇਂ ਆ ਕਲੋਨੀਆਂ ਸ਼ਹਿਰ 'ਚ ਵੀ ਕਈ ਆ ਸਰਕਾਰ ਵੱਲੋਂ, ਉਹ ਵੀ ਚੀਜ਼ਾਂ ਨਹੀਂ ਡਿਵੈਲਪ ਹੋਈਆਂ। ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਪੁੱਡਾ ਦਾ ਆਫਿਸ ਆ, ਉਹ ਨਹੀਂ ਹਲੇ ਤੱਕ ਡਿਵੈਲਪ ਹੋਇਆ ਤੇ ਕੀ ਕਰਨਾ ਇੰਨਾ, ਕੀ ਕਰਨਾ ਗੱਲ।
ਵਿਰੋਧ ਤਾਂ ਕਾਫੀ ਦਿਨਾਂ ਤੋਂ ਹੋ ਰਿਹਾ ਔਰ ਹਰ ਪਿੰਡ 'ਚ ਹੋ ਰਿਹਾ, ਪਰ ਪਤਾ ਨਹੀਂ ਲੱਗਦਾ ਕਿ ਸਰਕਾਰ ਲੋਕਾਂ ਦੀਆਂ ਭਾਵਨਾਵਾਂ ਨੂੰ, ਜਜ਼ਬਾਤਾਂ ਨੂੰ ਸਮਝ ਨਹੀਂ ਰਹੀ।
ਨਹੀਂ ਜੀ, ਲੋਕਾਂ ਦੀਆਂ ਭਾਵਨਾਵਾਂ ਨਾਲ ਤੇ ਬਿਲਕੁਲ ਖੇਡ ਰਹੀ ਆ, ਸਮਝਣਾ ਤੇ ਬਹੁਤ ਉਹਨਾਂ ਨੇ ਨਹੀਂ ਆ, ਪਰ ਇਹ ਜਿੱਦਾਂ ਦੀ ਇਹ ਸਿਆਸਤ ਕਰ ਰਹੀ ਆ, ਮੀਡੀਆ ਦੇ ਕੁਝ ਹੋਰ ਕਹਿ ਰਹੇ ਵੀ ਸਹਿਮਤੀ ਆ, ਬੋਲ ਕੁਝ ਹੋਰ ਰਹੇ ਆ, ਪਰ ਨੋਟੀਫਿਕੇ ਨੋਟੀਫਿਕੇਸ਼ਨ ਕੁਝ ਹੋਰ ਆ, ਕਿਉਂਕਿ ਲੋਕਾਂ ਦੇ ਸਾਹਮਣੇ ਸੱਚ ਲਿਆਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਇਹਨਾਂ ਨੇ।
ਸੱਚਾਈ ਹੋ ਰਿਹਾ ਕੁਝ
ਲੋਕਾਂ ਨੂੰ ਇਹ ਦੱਸਣ ਵੀ ਕਹਿ ਰਿਹਾ ਸੀਐਮ ਕਹਿ ਰਿਹਾ ਵੀ ਅਸੀਂ ਜਿਹਨੇ ਦੇਣੀ ਆ ਨਹੀਂ ਦੇਵੇ, ਕਿਉਂਕਿ ਸਾਰੇ ਦੇ ਵਿਰੋਧ ਕਰ ਰਹੇ ਆ, ਪਰ ਖੜੇ ਸਹੀ ਆ ਕੇ ਨਾਲ ਕਿਸੇ ਦੇ ਨਾਲ ਵੀ ਵਿਰੋਧ ਵਾਲੇ ਕਿਹੜੇ ਆ, ਨਹੀਂ ਆ, ਤੇ ਉਹਨੂੰ ਬਾਈਕਾਟ ਕਰਨ ਉਹਨੂੰ।
ਨਹੀਂ। ਉਹ ਜਿਵੇਂ ਅਖਬਾਰਾਂ 'ਚ ਨੋਟਿਸ ਆ ਗਏ, ਨੰਬਰ ਆ ਗਏ, ਕਿਸ ਤਰ੍ਹਾਂ ਤੁਸੀਂ ਇੱਥੇ ਵਿਰੋਧ ਜਤਾਤਾ, ਉਹਦਾ ਕੀ ਨਤੀਜਾ ਹੋਊਗਾ?
ਆਪਾਂ ਭਾਜੀ ਸਾਰੇ ਆਪਣੇ ਜਿੰਨੀ ਜ਼ਮੀਨ ਦੇ ਨੰਬਰ ਆ ਨਾ, ਅਸੀਂ ਆਪਣੀ ਪੂਰੀ ਵਿਰੋਧਤਾ ਕਰਕੇ ਲਿਖਤੀ ਰੂਪ ਦੇ ਵਿੱਚ ਅੰਦਰ ਦੇ ਆਏ ਆ। ਨਾਲ ਅਸੀਂ ਸਟੈਂਪ ਲੈ ਕੇ ਇਹਨਾਂ ਤੋਂ ਪ੍ਰੂਫ ਲਿਆ ਵੀ ਅਸੀਂ ਤੁਹਾਨੂੰ ਇਤਰਾਜ਼ ਦਿੱਤਾ ਵਾ, ਠੀਕ ਹੈ। ਬਾਕੀ ਜਿਹੜਾ ਰਹਿ ਗਿਆ ਇਹਨਾਂ ਦਾ ਗਵਰਨਮੈਂਟ ਦਾ ਕੰਮ ਹੈ, ਇਹਨਾਂ ਨੂੰ ਤੁਸੀਂ ਪੈਲੀ ਦੇ ਵਿੱਚ ਤੇ ਨਹੀਂ ਵੰਡ ਦਿੱਤਾ ਜਾਊਗਾ। ਇਦਾਂ ਦਾ ਤੇ ਮਤ ਸੋਚੇ ਵੀ ਆਪਾਂ ਕੁਛ ਢਿੱਲ ਦੇ ਦਾਂਗੇ।
ਹਾਲਾਤ ਖਰਾਬ ਹੋਣਗੇ ਜੇ ਸਰਕਾਰ ਜਬਰੀ ਕੁਝ ਕਰੇ।
ਇਹ ਤੇ ਸਰਕਾਰ ਜ਼ਿੰਮੇਵਾਰ ਹੋਊਗੀ ਜੇ ਹਾਲਾਤ ਖਰਾਬ ਕਰਨ ਦਾ, ਸਾਰਾ ਰਿਸਪੌਂਸਿਬਿਲਿਟੀ ਸਰਕਾਰ ਦੀ ਆ।
ਇਹ ਬਟਾਲਾ ਸ਼ਰਕੀ ਤੋਂ ਬਟਾਲੇ ਤੋਂ ਅਸੀਂ ਇੱਕ ਸੌ ਸੱਠ ਏਕੜ ਸਾਡੇ ਲਾਗੇ ਇਹਨਾਂ ਕੀਤੀ ਹੈ ਐਕਵਾਇਰ। ਇੱਕ ਸੌ ਸੱਠ ਏਕੜਾਂ ਦੇ ਲਗਭਗ ਇੱਕ ਸੌ ਚਾਲੀ ਬੰਦੇ ਸਾਡੇ ਨਾਲ ਆਏ। ਇੱਕ ਸੌ ਚਾਲੀ ਹਾਂ ਸੱਠ ਦੇ ਇੱਕ ਨੇ ਨਹੀਂ।
ਸਾਰੇ ਇੱਕ ਸੌ ਸੱਠ ਪਰ ਕਿਸੇ ਇੱਕ ਨੇ ਵੀ ਸਹਿਮਤੀ ਨਹੀਂ ਦਿੱਤੀ।
ਆ ਵੇਖੋ, ਫੋਨ ਨੰਬਰ ਨਾਲ ਸਾਈਨ ਹੋਏ ਜੇ।
ਆਰਾਮ ਨਾਲ
ਆ ਟੋਟਲ ਆ ਵੇਖੋ, ਕਰੋ ਸਾਰੇ ਵੇਖੋ।
ਆਰਾਮ ਨਾਲ ਆਰਾਮ ਨਾਲ।
ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਮੈਨੂੰ ਸਾਰੇ ਇੱਕ ਸੌ ਸੱਠ ਦੇ ਸੱਠ ਸੀ ਸਾਈਨ ਕਰਾ।
ਆ ਸਾਰੇ ਮਤਲਬ ਸੱਠਾਂ ਚੋਂ ਇੱਕ ਇੱਕ ਕਿੱਲੇ ਵਾਲਾ ਵੀ ਸਹਿਮਤ ਨਹੀਂ ਹੋਇਆ ਅਜੇ ਤੱਕ ਵੀ ਇੱਕ ਕਿੱਲਾ ਵੀ ਕੋਈ ਦੇਣ ਨੂੰ ਸਹਿਮਤ ਆ। ਸਭ ਇਤਰਾਜ਼ ਕਰ ਰਹੇ ਵੀ ਨਹੀਂ ਦੇਣਾ ਇਹ।
ਲੱਗਦਾ ਹੈ ਸਰਕਾਰ ਇਹ ਫੈਸਲਾ ਵਾਪਸ ਲਊਗੀ?
ਲੈਣਾ ਪੈਣਾ ਜੀ ਉਹਨਾਂ ਨੂੰ, ਕੀ ਕਰਨਗੇ ਜਦੋਂ ਜੱਟਾਂ ਨੇ ਮਰਨ ਮਰਨ ਤੱਕ ਆ ਗਏ ਤੇ ਕੀ ਕਰ ਕੀ ਕਰੂਗੀ ਸਰਕਾਰ?
ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾਏਗਾ ਇਹਨਾਂ ਨੂੰ, ਪੂਰਾ ਵਿਰੋਧ ਕਰਾਂਗੇ। ਹਾਂ, ਪਿੰਡ ਦੇ ਵਿੱਚ ਬਿਲਕੁਲ ਇਹਨਾਂ ਦਾ ਬਾਈਕਾਟ ਕਰਾਂਗੇ। ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਿਆਂਗੇ ਕਿ ਕਿੱਦਾਂ ਜੱਟਾਂ ਦੇ ਨਾਲ ਫਾਹ ਲਈਦਾ।
ਜੇ ਬਾਨਵੇਂ ਜਿਤਾ ਸਕਦੇ ਤੇ ਹਰਾ ਵੀ ਸਕਦੀ।
ਬਿਲਕੁਲ ਇਹਨਾਂ ਨੂੰ ਹਰਾਵਾਂਗੇ, ਇਹਨਾਂ ਦਾ ਇੱਕ ਐਮ ਐਲ ਏ ਨਹੀਂ ਜਿੱਤਣ ਦਾਂਗੇ। ਹਾਂ, ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ। ਇਹਨੇ ਧੋਖੇ ਦੇ ਨਾਲ ਕਿਸਾਨਾਂ ਨੂੰ ਡਿਟੇਨ ਕਰਕੇ ਤੇ ਉਹਨਾਂ ਦਾ ਮੋਰਚਾ ਚੁਕਾਤਾ ਸੀ। ਇਹ ਉਹਦਾ ਹੀ ਗਿੱਧਾ ਫੇਰ ਆ ਵੀ ਇਹ ਜੱਟਾਂ ਦੇ ਮਗਰ ਪਿਆ, ਪਰ ਹੁਣ ਇਹਨੂੰ ਆਕਾ ਆ ਪੂਰਾ ਸਬਕ ਸਿਖਾਵਾਂਗੇ।
ਸੋਚਿਆ ਭਾਜੀ, ਇੱਕ ਖੁਦ ਮੁੱਖ ਮੰਤਰੀ ਜਿਹੜਾ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਹੋਵੇ, ਉਹ ਉਹਦਾ ਇਹ ਰਵੱਈਆ ਹੋਊਗਾ ਜੀ?
ਵੇਖੋ ਜੀ, ਇਹ ਇਹ ਸ਼ਹਿਰੀ ਵਿਕਾਸ ਦੇ ਨਾਂ ਤੇ ਇਹ ਡੈਮੋਗ੍ਰਾਫੀ ਕਰ ਰਿਹਾ ਹੈ ਪੰਜਾਬ ਦੀ। ਇਹਦੀ ਸ਼ਹਿਰੀ ਵਿਕਾਸ ਦੇ ਮਕਸਦ ਦੇ ਪਿੱਛੇ ਰੀਜ਼ਨ ਕੁਝ ਹੋਰ ਹੈ। ਇਹ ਕੋਈ ਸ਼ਹਿਰੀ ਵਿਕਾਸ ਤੁਸੀਂ ਦੇਖ ਰਹੇ ਹੋ, ਇਹ ਪੁੱਡਾ ਵੇਖ ਰਹੇ ਹੋ ਬਟਾਲੇ, ਅਸੀਂ ਬਟਾਲਾ ਸ਼ਰਕੀ ਤੋਂ ਆਏ ਆ। ਇੱਕ ਸੌ ਸੱਠ ਏਕੜ ਐਕਵਾਇਰ ਹੋਈ ਹੈ, ਇੱਕ ਸੌ ਸੱਠ ਦੇ ਸੱਠ ਹੀ ਮਾਲਕ ਜਿਹੜੇ ਨੇ ਉਹ ਨਾਲ ਹੈਗੇ ਨੇ ਔਰ ਸਟਰੋਂਗਲੀ ਕੰਡੈਮ ਕਰ ਰਹੇ ਆ, ਸਟਰੋਂਗਲੀ ਇਹਨੂੰ ਆਬਜੈਕਟ ਕਰ ਰਹੇ ਇਹਦੇ ਤੇ। ਤੇ ਅੱਜ ਇਤਰਾਜ਼ ਅਸੀਂ ਦਰਜ ਕਰਾਏ ਨੇ। ਤੇ ਕੋਈ ਵੀ ਜਿਹੜੀ ਜਿਹੜਾ ਮੁੱਖ ਮੰਤਰੀ ਪੰਜਾਬ ਹੈ ਉਹ ਬਿਲਕੁਲ ਸੁੱਤਾ ਹੋਇਆ ਔਰ ਦਿੱਲੀ ਵਾਲੀ ਜਿਹੜੇ ਦਿੱਲੀ ਵਾਲੇ ਲਾਲੇ ਨੇ ਉਹਨਾਂ ਦੇ ਹੱਥਾਂ 'ਚ ਨੱਚ ਰਿਹਾ, ਕਿਉਂਕਿ ਇਹ ਖੁਦ ਸਰਕਾਰ ਨਹੀਂ ਚਲਾ ਰਿਹਾ। ਜਿਹੜਾ ਹੋਮ ਸੈਕਟਰੀ ਹੈ ਕੋਈ ਹੋਰ ਹੈ, ਜਿਹੜਾ ਸ਼ਹਿਰੀ ਵਿਕਾਸ ਦਾ ਮੰਤਰੀ ਹੈ ਕੋਈ ਹੋਰ ਹੈ। ਇਹ ਸਿਰਫ ਇੱਕ ਨਾਂ ਦੇ ਮੁੱਖ ਮੰਤਰੀ ਰਹਿ ਗਏ ਨੇ। ਜੇ ਮੁੱਖ ਮੰਤਰੀ ਪੰਜਾਬ ਦੇ ਹੁੰਦੇ ਤੇ ਇਹਨਾਂ ਲੋਕਾਂ ਦਾ ਦਰਦ ਸਮਝਦੇ ਵੀ ਸ਼ਹਿ ਜਿੰਨੀ ਸ਼ਹਿਰ ਦੀ ਜਿੰਨੀ ਉਪਜਾਊ ਜ਼ਮੀਨ ਹੈ ਪੰਜਾਬ ਦੀ, ਉਹ ਸਾਰੀ ਦੀ ਸਾਰੀ ਦਾ ਨੋਟੀਫਿਕੇਸ਼ਨ ਇਹਨਾਂ ਜਾਰੀ ਕਰ ਦਿੱਤਾ ਹੈ। ਔਰ ਇੱਕ ਗੱਲ ਆਪਾਂ ਹੋਰ ਇੱਥੇ ਦੱਸਣੀ ਚਾਹੁੰਦੇ ਵੀ ਕਾਨੂੰਨੀ ਤੌਰ ਤੇ ਇਹਨਾਂ ਨੇ ਇੰਨੀਆਂ ਚੋਰ ਮੋਰੀਆਂ ਦੇ ਚ ਰੱਖ ਲਈਆਂ। ਜਿਹੜੀ ਪਬਲੀਕੇਸ਼ਨ ਹੁੰਦੀ ਹੈ ਅਖਬਾਰ ਦੇ ਵਿੱਚ, ਉਹਦੇ 'ਚ ਬਕਾਇਦਾ ਕੋਈ ਵੀ ਇਹਦਾ ਸਪਸ਼ਟੀਕਰਨ ਨਹੀਂ ਹੈਗਾ ਬਕਾਇਦਾ ਕਿਸ ਕਾਨੂੰਨ ਦੇ ਤਹਿਤ ਕਰ ਰਹੇ ਨੇ। ਬਟ ਜਿਹੜਾ ਪੁੱਡਾ ਦੇ ਵੈਬਸਾਈਟ ਦੇ ਉੱਪਰ ਇਹਨਾਂ ਦੇ ਨੋਟੀਫਿਕੇਸ਼ਨ ਜਾਰੀ ਨੇ, ਉਹ ਤੇ ਬਕਾਇਦਾ ਇਹਨਾਂ ਨੇ ਕੰਡੀਸ਼ਨ ਲਿਖੀਆਂ ਵੀ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ ਉਹ ਵੀ ਫੋਰਸੀਬਲੀ ਵੀ ਇਹਦੇ ਤੇ ਲਾਗੂ ਹੋਏਗਾ, ਜਿਹੜੀਆਂ ਕਿ ਨਹੀਂ ਹੈਗਾ।
ਮਤਲਬ ਜ਼ਬਰਦਸਤੀ ਵੀ ਸਰਕਾਰ ਜ਼ਮੀਨਾਂ ਅਕਵਾਇਰ ਕਰ ਸਕਦੀ।
ਬਸ ਕਰ ਸਕਦੀ ਹੈ ਜੀ, ਬਟ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜਿਹੜੀ ਸੱਚਾਈ ਹੈ ਉਹ ਲੋਕਾਂ ਨੂੰ ਦੱਸ ਨਹੀਂ ਰਹੇ।
ਸਾਡੇ ਪਿੰਡ ਦੀ ਜਿੰਨੀ ਵੀ ਜ਼ਮੀਨ ਇਹਨਾਂ ਲੈਂਡ ਪੂਲਿੰਗ ਦੀ ਲਈ ਆ, ਲਗਭਗ ਸਮੁੱਚੇ ਜ਼ਿਮੀਂਦਾਰ ਇੱਥੇ ਇਤਰਾਜ਼ ਜਤਾ ਚੁੱਕੇ ਆ ਵੀ ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ। ਪਰ ਅਸੀਂ ਫਿਰ ਵੀ ਸਰਕਾਰ ਏਡੀ ਹੋਸ਼ੇਬੰਦ ਤੇ ਆਈ ਆ ਵੀ ਸਰਕਾਰ ਦਾ ਕੋਈ ਮੰਤਰੀ ਨਹੀਂ ਬੋਲਦਾ, ਕੋਈ ਹਲਕਾ ਇੰਚਾਰਜ ਨਹੀਂ ਬੋਲਦਾ, ਕੋਈ ਐਮਐਲਏ ਨਹੀਂ ਬੋਲਦਾ, ਕੋਈ ਸਰਪੰਚ ਵੀ ਵੇਖੋ ਜਿਹੜੇ ਸਾਡੇ ਨਾਲ ਉਹ ਵੀ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਵੀ ਵੇਖੋ ਅੱਜ ਇਹ ਸਰਕਾਰ ਜਿਹੜੀ ਆ ਨਾ, ਮੰਨ ਲਓ ਸਾਡੇ ਪਿੰਡਾਂ ਨੂੰ ਕਵੈਰ ਕਰਨ ਡਈ ਆ, ਕੱਲ ਨੂੰ ਜੇ ਹੋਰ ਕੋਈ ਸਰਕਾਰ ਆਊ ਤੇ ਉਹ ਵੀ ਕਵੈਰ ਕਰੂ। ਵੇਖੋ ਇਹਦੇ 'ਚ ਹੋਰ ਇੱਕ ਗੱਲ ਹੈਗੀ, ਵੇਖੋ ਜ਼ਿਮੀਂਦਾਰ ਨੂੰ ਦੇਣਾ ਕੱਖ ਨਹੀਂ, ਉਲਟਾ ਜ਼ਿਮੀਂਦਾਰ ਕੋਲ ਇੱਕ ਕਰੋੜ ਰੁਪਈਆ ਇੱਕ ਕਿੱਲੇ 'ਚ ਜਿੰਨਾ ਥਾਂ ਉਹਨੂੰ ਆਉਣਾ, ਇੱਕ ਕਰੋੜ ਰੁਪਈਆ ਉਹਦੇ ਕੋਲ ਲੈਣਾ ਡਿਵੈਲਪਮੈਂਟ ਵਾਸਤੇ। ਵੇਖੋ, ਜ਼ਿਮੀਂਦਾਰ ਨੇ ਤਾਂ ਇੱਕ ਕਰੋੜ ਰੁਪਈਆ ਕਦੀ ਵੇਖਿਆ ਹੀ ਨਹੀਂ, ਇੱਕ ਕਰੋੜ ਰੁਪਈਆ ਕਦੀ ਵੇਖਿਆ ਨਹੀਂ, ਦਊ ਕਿੱਥੋਂ ਸਰਕਾਰ ਨੂੰ? ਇਸ ਕਰਕੇ ਸਰਕਾਰ ਅੱਗੇ ਬੇਨਤੀ ਕਰਦੇ ਆ ਵੀ ਵੇਖੋ, ਤੁਸੀਂ ਇਹ ਆਪਣਾ ਜਿਹੜਾ ਡਿਸੀਜਨ ਹੈ ਨਾ ਲੈਂਡ ਪੂਲਿੰਗ ਦਾ, ਲੈਂਡ ਪੂਲਿੰਗ ਨਹੀਂ, ਇਹ ਲੁੱਟ ਆ ਜੀ, ਜ਼ਿਮੀਂਦਾਰ ਦੀ ਲੁੱਟ ਹੈ ਦਿੱਲੀ ਦੇ ਧਾੜਵੀਆਂ ਵੱਲੋਂ।
ਇਹ ਵਿਕਾਸ ਨਹੀਂ, ਵਿਨਾਸ਼।
ਵਿਕਾਸ ਨਹੀਂ ਹੈ, ਦਿੱਲੀ ਦੇ ਧਾੜਵੀਆਂ ਵੱਲੋਂ। ਇਹਦੇ ਇਹਦੇ ਵਾਸਤੇ ਵੇਖੋ, ਇਹ ਜਿੰਨੇ ਜ਼ਿਮੀਂਦਾਰ ਖਲੋਤੇ ਆ, ਮਰਾਂਗੇ ਵੀ, ਲੜਾਂਗੇ ਵੀ ਤੇ ਮਾਰਾਂਗੇ ਵੀ, ਕਿਉਂਕਿ ਜ਼ਮੀਨ ਤੋਂ ਹੀ ਰੋਟੀ ਖਾਣੀ ਹੈ ਜੀ, ਹੋਰ ਕਿਹਦੇ ਕੋਈ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਤੋਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟ ਹੋ ਕੇ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ। ਹੁਣ ਦੇਖਣ ਵਾਲੀ ਗੱਲ ਹੈ ਕਿ ਸਰਕਾਰ ਇਸ ਸਬੰਧ ਵਿੱਚ ਕੀ ਫੈਸਲਾ ਲੈਂਦੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.